ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ kharar ਦੇ ਦਸਹਿਰਾ ਗ੍ਰਾਊਂਡ ਪਹੁੰਚੇ ਹੋਏ ਹਾਂ, ਜਿੱਥੇ ਅੱਜ ਬੀਜੇਪੀ ਆਗੂ Ranjit Singh Gill ਦੇ ਵੱਲੋਂ ਰਾਮਲੀਲਾ ਦਾ ਉਦਘਾਟਨ ਕੀਤਾ ਜਾਏਗਾ। ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਕੀ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ।
वो है बीजेपी के और हर साल हमें बढ़ चढ़ कर सहयोग देते हैं। कोई समय था हम एक एक रुपये की पर्ची गलियों में काटने जाते थे और सन पचासी से ये शुरू हो रखी है, उन्नीस सौ पचासी से। उस समय आप समझ सकते हैं पैसे की क्या कीमत थी। जुझार जी और भी जो है सब, मेरे को यहाँ से उनका नाम नहीं दिखाई दे रहा, आज के हमारे मुख्य हमारे बीच आ चुके हैं। आज का शुभ मुहूर्त सरदार Ranjit Singh ji Gill, जो कि हर साल हमें सहयोग देते हैं बीजेपी के आगू, तो हम भी उन्हें हौसला देते हैं कि हम भी आपके साथ खड़े हैं। तो आज का शुभ मुहूर्त सरदार Ranjit Singh ji Gill, जो कि बीजेपी के आगू हैं, अपने शुभ कर्मों से आज का मुहूर्त करेंगे। हर साल देखते हैं आप बहुत सहयोग देते हैं। बोल सियापति रामचंद्र महाराज की, सियापति रामचंद्र महाराज की। मोमेंटो देके एक यादगार चिन्ह खुला हुआ दो।
ਦੇਖੋ, ਅੱਜ ਇਹ ਬੜਾ ਸ਼ੁਭ ਦਿਹਾੜਾ ਹੈ ਜਦੋਂ ਕਿ ਭਗ- ਤ੍ਰੇਤੇ ਯੁੱਗ ਦੇ ਅਵਤਾਰ ਭਗਵਾਨ ਸ੍ਰੀ ਰਾਮ ਜੀ ਦੇ ਜੀਵਨ ਤੇ, ਜੋ ਕਿ ਰਮਾਇਣ ਤੇ ਆਧਾਰਿਤ ਇਹ ਰਾਮਲੀਲਾ ਜਿਹੜੀ ਅੱਜ ਉਹਦੀ ਸ਼ੁਰੂਆਤ ਕੀਤੀ ਗਈ ਹੈ। ਸੋ ਮੈਂ ਆਪਣੇ ਆਪ ਨੂੰ ਵੀ ਵਡਭਾਗਾ ਸਮਝਦਾ ਔਰ ਇਸ ਮੌਕੇ ਤੇ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅ, ਅੱਜ ਦੇ ਇਸ ਰਾਮਲੀਲਾ ਸ਼ੁਰੂਆਤ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਲੋੜ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਅ, ਸਿੱਖਿਆਵਾਂ ਤੇ ਚੱਲਣ ਦੀ। ਅੱਜ ਜੋ ਕਲਯੁਗ ਦੇ ਵਿੱਚ ਭਰਾਵਾਂ ਭਰਾਵਾਂ ਦਾ ਪਿਆਰ ਖਤਮ ਹੋ ਗਿਆ, ਜੋ ਕਿ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਸੀ ਵੀ ਭਰਾਵਾਂ ਦਾ ਪਿਆਰ ਕੀ ਹੁੰਦਾ ਹੈ, ਲੇਕਿਨ ਅੱਜ ਸਮਾਂ ਐਸਾ ਆ ਗਿਆ ਵੀ ਭਰਾ ਭਰਾ ਦਾ ਦੁਸ਼ਮਣ ਬਣਦਾ ਜਾਂਦਾ ਹੈ। ਮਾਂ-ਬਾਪ ਦੀ ਆਗਿਆ ਦਾ ਪਾਲਣ ਕਰਨਾ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਸੀ। ਸੋ ਅੱਜ ਆਪਾਂ ਦੇਖਦੇ ਹਾਂ ਵੀ ਮਾਂ-ਬਾਪ ਦਾ ਸਤਿਕਾਰ ਜਿਹੜਾ ਘਟਦਾ ਜਾਂਦਾ ਹੈ। ਸੋ ਤਿਆਗ ਜਿਹੜਾ ਕਿ ਉਹਨਾਂ ਨੇ ਕਿਹਾ ਸੀ ਵੀ ਤਿਆਗ ਦੀ ਕਿਵੇਂ ਕਰਨਾ ਹੈ, ਸੋ ਅੱਜ ਅਸੀਂ ਹੋਰ ਜ਼ਿਆਦਾ ਜਿਹੜੇ ਅੱਜ ਦੇ ਕਲਯੁੱਗ 'ਚ ਅਸੀਂ ਮੋਹ ਮਾਇਆ 'ਚ ਫਸਦੇ ਜਾਂਦੇ ਹਾਂ। ਸੋ ਇਹ ਬਹੁਤ ਵੱਡਾ ਉਪਰਾਲਾ ਹੈ ਕਮੇਟੀ ਦਾ, ਜਿਹੜੇ ਹਰ ਸਾਲ ਕਰਦੇ ਨੇ ਤੇ ਸਾਡੇ ਉਹਦੇ ਨਾਲ ਜਿਹੜੇ ਸਾਡਾ ਬੱਚੇ ਨੇ, ਯੂਥ ਹੈ, ਉਹਨੂੰ ਜੋੜਿਆ ਜਾਂਦਾ ਔਰ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੇ ਤ੍ਰੇਤੇ ਯੁੱਗ ਦੇ ਵਿੱਚ ਇਹ ਸਿੱਖਿਆਵਾਂ ਜਿਹੜੀਆਂ ਭਗਵਾਨ ਸ਼੍ਰੀ ਰਾਮ ਜੀ ਨੇ ਦਿੱਤੀਆਂ ਸੀ, ਉਹ ਅੱਜ ਲਾਗੂ ਕਰਨ ਦੀ ਜਿਹੜੀ ਲੋੜ ਹੈ। ਸੋ ਮੈਂ ਕਮੇਟੀ ਦਾ ਵੀ ਧੰਨਵਾਦ ਕਰਦਾ ਜੋ ਹਰ ਸਾਲ ਮੌਕਾ ਦਿੰਦੇ ਨੇ।
ਮੇਰੇ ਨਾਲ ਸਾਡੇ ਮੰਡਲ ਦੋ ਦੇ ਪ੍ਰਧਾਨ ਰਕੇਸ਼ ਗੁਪਤਾ ਜੀ, ਅਰਨ ਜੀ, ਸ੍ਰੀ ਨਿਵਾਸ ਰਾਜੂ ਜੀ, ਭੁਪਿੰਦਰ ਸਿੰਘ ਕਾਲਾ ਜੀ, ਪਰਮਿੰਦਰ ਲੌਂਗੀਆ ਜੀ, ਇਹ ਵੀ ਸਾਰੇ ਜਿਹੜੇ ਆਏ ਨੇ। ਸੋ ਮੈਂ ਕਮੇਟੀ ਦੇ ਸਮੂਹ ਕਮੇਟੀ ਦਾ, ਜਿਹੜੀ ਸ਼੍ਰੀ ਰਾਮਲੀਲਾ ਕਲੱਬ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਲਾਸਟ ਸਵਾਲ ਇਹ ਹੈ ਕਿ ਚਾਲੀ ਸਾਲ ਹੋ ਚੁੱਕੇ ਨੇ ਖਰੜ ਦੁਸਹਿਰਾ ਦੇ ਵਿੱਚ ਜਿਹੜਾ ਇਹ ਰਾਮਲੀਲਾ ਹੁੰਦੀ ਨੇ, ਇਸ ਨੂੰ ਲੈ ਕੇ ਕੀ?
ਨਹੀਂ, ਇਹ ਬਹੁਤ ਜੀ, ਇਹ ਚਾਲੀ ਸਾਲ ਖਰੜ 'ਚ ਹੋ ਗਏ ਜੀ। ਇਹ ਤਾਂ ਸਾਡੇ ਬਜ਼ੁਰਗਾਂ ਦੀ ਸਦੀਆਂ ਤੋਂ ਚੱਲੀ ਆ ਰਹੀ ਹੈ, ਇਹ ਸਦੀਆਂ ਤੋਂ ਚੱਲੀ ਆ ਰਹੀ ਜਿਹੜੀ ਪਰੰਪਰਾ ਹੈ। ਸੋ ਇਸ ਚੀਜ਼ ਨੂੰ ਅੱਗੇ ਜਿਹੜੇ ਇਹ ਕਲੱਬ ਇਹਨੂੰ ਕੰਟੀਨਿਊ ਕਰ ਰਿਹਾ। ਤੁਸੀਂ ਇਹ ਦੇਖੋ ਵੀ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਪਰ ਤੁਸੀਂ ਇਹ ਨਿਗਾਹ ਮਾਰੋ ਵੀ ਬੱਚੇ, ਨੌਜਵਾਨ, ਸਾਡੇ ਸਾਡੇ ਨੌਜਵਾਨ ਬੱਚੀਆਂ ਕਿਵੇਂ, ਦੇਖੋ ਅੱਜ ਵੀ ਕਿੰਨਾ ਉਤਸ਼ਾਹ ਹੈ। ਸਦੀਆਂ ਤੋਂ ਚੱਲੀ ਆਉਂਦੀ ਹੈ, ਲੇਕਿਨ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਦੇ ਬਾਵਜੂਦ ਵੀ ਇਹ ਇਹਦੇ ਲਈ ਕਿੰਨਾ ਉਤਸ਼ਾਹ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਜਿਹੜੀ ਸੰਗਤ ਬੈਠੀ ਹੈ। ਸੋ ਮੈਂ ਮੁਬਾਰਕਬਾਦ ਦਿੰਦਾ committee
Thank you so much.